ਇਹ ਹੁੰਦੇ ਜੱਟਾਂ ਦੇ ਕੰਮ।
ਕੀ ਹਾਲ ਚਾਲ ਗਾਇਸ?
ਇਟਲੀ ਤੋਂ ਸੱਦਿਆ ਸਪੈਸ਼ਲ।
ਹਾਂ, ਸਪੈਸ਼ਲ ਵਲੋਗ ਦੇ ਵਿੱਚ ਲਿਆਉਣ ਨੂੰ।
ਹੂੰ। ਪਰ ਇਟਲੀ ਵਾਲਾ ਕੱਛਾ ਨਹੀਂ ਲਾਇਆ ਅਜੇ ਤੱਕ।
ਪਰ
ਵੇਖਿਓ, ਤੁਹਾਡੇ ਗਲੇ ਸਾਫ਼ ਹੋਣਗੇ, YouTube ਵਾਲੇ ਯੈਸ ਕਰਾਇਆ ਕਰਨ।
ਗਾਈਜ਼, ਉਹ ਗੱਲ ਹੋ ਗਈ, ਮਿਰਚਾਂ ਬਹੁਤ ਜ਼ਿਆਦੀਆਂ ਪਾਈਆਂ ਇਹਨਾਂ ਵਿੱਚ, ਪੀਤਾ ਨਹੀਂ ਜਾਣ ਡਿਆ ਹੁਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਆਪਾਂ ਚੱਲੇ ਆ ਖੇਤ ਨੂੰ Moter ਤੇ, ਪਰ ਮੈਂ ਇਕੱਲਾ ਨਹੀਂ ਚੱਲਿਆ, ਤੁਹਾਨੂੰ ਨਾਲ ਲੈ ਕੇ ਹੀ ਚੱਲਿਆ ਆ। ਚਲੋ ਚੱਲਦੇ ਆ, ਮਿਲਦੇ ਆ ਉੱਥੇ ਜਾ ਕੇ। ਹਾਲ ਵੇਖ ਲਓ ਸੜਕਾਂ ਦੇ, ਰਾਤ ਮੀਂਹ ਪਿਆ ਜੇ ਤੇ ਸਾਰੀ ਸੜਕਾਂ ਭਰੀ ਪਈ ਹੈ। ਇਹਨਾਂ ਵੀ ਹੌਲੀ ਹੌਲੀ ਲੰਘਾਵਾਂਗੇ ਤੇ ਫਿਰ ਤੇ ਬਚ ਜਾਣਗੇ ਪੈਰ, ਜੇ ਆਪਾਂ ਤੇਜ਼ ਲੰਘਾਵਾਂਗੇ ਨਾ ਸਾਰੇ ਗਿੱਲੇ ਹੋਏ ਨੇ, ਪੈਰ ਵੀ ਗਿੱਲੇ ਹੋਏ ਨੇ ਤੇ ਸਾਰਾ ਪਜਾਮਾ ਵੀ ਲਿਬੜ ਜਾਣਾ ਆਪਣਾ। ਇਹ ਆਪਣਾ ਸਿੱਧੀ ਸੜਕ ਜਾਂਦੀ ਆ ਆਪਣੀ Moter ਨਾਲ ਹੀ ਆਪਣੇ ਖੇਤਾਂ ਵੱਲ ਨੂੰ। ਤੇ ਆ ਆਪਾਂ ਮੇਰਾ ਇੱਕ ਅਸੂਲ ਆ, ਆਪਾਂ ਕਿਤੇ ਵੀ ਜਾਣਾ ਨਾ ਬਾਈਕ ਤੇ ਜਾਂ ਮੋਟਰਸਾਈਕਲ ਤੇ ਕਿਤੇ ਵੀ ਜਾਣਾ ਵਾ, ਫਿਰ ਮੇਰਾ ਇਹ ਹੁੰਦਾ ਵੀ ਮੈਂ ਮੂੰਹ ਬੰਨ੍ਹ ਕੇ ਜਾਣਾ ਵਾ, ਇੱਕ ਤੇ ਘੱਟਾ ਨਹੀਂ ਪੈਂਦਾ। ਅੱਜ ਇਹਨਾਂ ਵੀ ਅੱਜ ਮੈਂ ਐਨਕਾਂ ਨਹੀਂ ਲਾ ਕੇ ਆਇਆ, ਉੱਦਾਂ ਮੈਂ ਐਨਕਾਂ ਵੀ ਲਾਈਆਂ ਹੁੰਦੀਆਂ ਨਾਲ। ਮੈਂ ਇਸ ਕਰਕੇ ਨਹੀਂ ਲਾ ਕੇ ਆਇਆ ਵੀ ਅੱਜ ਚਲੋ ਮੌਸਮ ਹੈਗਾ ਠੰਡਾ, ਕੱਲਾ ਪਰਨਾ ਬੰਨ੍ਹ ਲੈਂਦੇ ਆਪਾਂ। ਆਹ ਵੇਖੋ ਹਾਲ ਸੜਕ ਦੇ। ਜਦੋਂ ਇਹਨਾਂ ਵੀ ਚੱਲ ਹੁਣ ਤੇ ਆ ਪਾਣੀ ਘੱਟ ਆ ਨਾ ਗਾਈਜ਼, ਜਦੋਂ ਪਾਣੀ ਜ਼ਿਆਦਾ ਹੁੰਦਾ ਨਾ ਇੱਥੇ, ਮਤਲਬ ਜ਼ਿਆਦਾ ਮੀਂਹ ਪੈਂਦਾ ਵਾ, ਉਦੋਂ ਆ ਇੱਧਰੋਂ ਪਾਣੀ ਆਉਂਦਾ ਤੇ ਇਹ ਸੜਕ ਦੇ ਉੱਤੋਂ ਦੀ ਲੰਘਦਾ, ਫਿਰ ਪਾਣੀ ਕ੍ਰੋਸਿੰਗ ਕਰਦਾ ਐਸ ਸਾਈਡ ਨੂੰ, ਆਪਣੇ ਸੱਜੇ ਪਾਸੇ ਨੂੰ ਕ੍ਰੋਸਿੰਗ ਕਰਦਾ ਫਿਰ ਪਾਣੀ। ਡਿਆ ਮੋਟਰਸਾਈਕਲ। ਬਸ ਇੰਨਾ ਵੀ ਇੰਨੀ ਤੁਸੀਂ ਅਰਦਾਸ ਕਰੋ ਵੀ ਕਿਤੇ ਡਿੱਗ ਨਾ ਜਾਈਏ। ਲੈ ਵੀ ਮਿੱਤਰਾ, ਔਖੇ ਸੌਖੇ ਹੋ ਕੇ ਗਏ ਆਪਾਂ ਲੰਘ। ਸੋ ਅੱਗੇ ਕੋਈ ਇਹਨਾਂ ਵੀ ਪਏ ਦੇ ਵਿੱਚ ਖੱਡਾ ਨਾ ਡੂੰਘਾ ਹੋਇਆ ਹੋਵੇ, ਨਹੀਂ ਤੇ ਜ਼ਿਆਦਾ ਕੰਮ ਔਖਾ ਹੋ ਜਾਊ। ਸਿੱਧਾ ਹੀ ਜਾਣ ਦਿੰਦੇ ਹੁਣ। ਇੱਥੇ ਖੁੱਬੂਗਾ ਫੇਰ ਲੱਗਦਾ ਮੈਨੂੰ, ਕਿਉਂਕਿ ਲੈ ਵੀ ਮਿੱਤਰਾ ਇੱਥੇ ਖਰਾਬ ਨਾ ਪੈਣਾ। ਉਹ ਆਵੇ ਅੱਗੇ ਅੱਗੇ ਕੇ ਰਹਿਣ ਦਾ ਇੱਥੇ ਅੱਗੇ। ਗਾਈਜ਼, ਇਹਦੇ ਆਂਦਾ ਅੱਗੇ ਲਿਆ ਤੇ, ਪਰ ਹੁਣ ਅੱਗੇ ਜਾਣਾ ਕਿੱਦਾਂ ਵਾ, ਮੈਨੂੰ ਇਹ ਨਹੀਂ ਸਮਝ ਆਉਣ ਡਈ, ਕਿਉਂਕਿ ਆ ਟੋਆ ਬਹੁਤ ਜ਼ਿਆਦਾ ਡੂੰਘਾ ਵਾ, ਜੇ ਇਹਦੀ ਨਾ ਲੰਘਿਆ ਤੇ ਫਿਰ ਕੰਮ ਹੋ ਜਾਣਾ ਔਖਾ, ਨਾਲੇ ਤੇ ਫੋਨ ਡਿੱਗੂਗਾ ਤੇ ਨਾਲੇ ਮੈਂ ਆਪ, ਫਿਰ ਇਹਨਾਂ ਵੀ ਕਲੋਲ ਜ਼ਿਆਦਾ ਹੋ ਜਾਣੀ ਆ। ਚਲੋ ਬਾਕੀ ਵੇਹਨੇ ਆ। ਆ ਨਹੀਂ ਆਉਣਾ, ਇੱਥੇ ਖਿਲਾਰ ਦਿੰਦਾ।
ਆ ਟੋਆ ਵਾ, ਉਹ ਮੇਰੇ ਹੱਥ 'ਚ ਫੋਨ ਆ ਨਾ, ਹੱਥ ਦੇ ਵਿੱਚ ਫੋਨ ਆ ਯਾਰ, ਬੰਦ ਨਹੀਂ ਨਾ ਕਰਨਾ। ਲੋ ਵੀ ਮਿੱਤਰੋ, ਲੈ ਕੇ ਬਾਬੇ ਦਾ ਨਾਂ ਟਬਾ ਦਾ ਟੋਆ ਆਪਾਂ। ਲੈ ਵੀ ਝੋਨੇ ਵੇਖੋ ਰਾਤ ਦੇ ਮੀਂਹ ਨਾਲ ਹੋ ਗਏ ਨੱਕੋ ਨੱਕ, ਪੂਰੇ ਭਰ ਗਏ ਆ ਸਖਤ। ਹੁਣ ਆਪਾਂ ਖਿਲਾਰਾਂਗੇ ਪਏ ਤੇ ਐਂਡ ਤੇ ਹੀ ਜਾ ਕੇ। ਤੇ ਵੀਰ ਹੁਣੀ ਬੰਨੇ ਛਾਂਗੀ ਜਾਂਦੇ ਆ, ਵੇਖੋ ਸਹੀ ਕੰਮ ਇਹਨਾਂ ਦੇ। ਉਹ ਭਰਾ ਤੁਸੀਂ ਕਰਨਾ ਵੀ ਆ ਕੁਛ ਅੱਜ ਕਿ ਬੰਨੇ ਛਾਂਗਣੇ ਆ ਸਾਰਾ ਦਿਨ? ਆਹ ਵੇਖ ਲਓ ਵੀਰ ਤੁਰਿਆ ਆਉਂਦਾ ਜੇ ਵੱਟਾਂ ਦੇ ਕੰਢਿਆਂ ਤੇ। ਕੀ ਕਹਿਣ ਡਿਆ ਵੀਰ?
ਹਾਏ ਭਾਜੀ, ਕੀ ਹਾਲ ਚਾਲ?
ਇਹ ਆਪਣਾ ਆ ਇਹ ਆਪਣਾ ਕਾਲੂ ਸੇਠ ਆ। ਇਹ ਸੇਠ ਸਾਹਿਬ ਬੰਨੇ ਛਾਂਗੀ ਜਾਂਦੇ ਅੱਜ ਝੋਨੇ ਦੇ।
ਰੇ ਪਾ ਕੇ ਹਟੇ, ਤੁਸੀਂ ਆਏ ਨਹੀਂ ਸਰ।
ਖਾਦ ਪਾ ਕੇ ਹਟੇ ਜੇ? ਲਓ ਵੀ ਵੀਰ ਮੇਰੇ, ਆ ਵੀ ਵੀਰ ਉਹ ਕੰਮ ਕਰਨ ਕਰਨ ਲੱਗਾ ਸੀ ਮੇਰੇ ਵਾਲੇ, ਪਰ ਕੋਈ ਗੱਲ ਨਹੀਂ ਬਣੀ। ਉਹਦੇ ਹੱਥ 'ਚ ਵੀ ਸਮਾਨ ਸੀ, ਚਾਹ ਲੈ ਕੇ ਆਉਣ ਡਿਆ ਜੇ। ਹੈਂ, ਚਾਹ ਲੈ ਆਇਆ ਵਾਂ? ਚੱਲ ਭਰਾਵਾ, ਮੈਂ ਵੀ ਹੁਣੇ ਅਜੇ ਆਇਆ ਤੇ ਵੇਲਾ ਤੂੰ ਚਾਹ ਲੈ ਆਇਆ ਵਾਂ। ਹੁਣ ਆਊ ਨਜ਼ਾਰਾ ਨਾਲੇ ਚਾਹ ਪੀਣ ਦਾ, ਨਾਲੇ ਆਪਾਂ ਵਿਖਾਉਂਦੇ ਸਾਰਿਆਂ ਨੂੰ ਵੀ ਹਾਂ ਨਜ਼ਾਰਾ ਵੇਖਿਓ ਕਿੱਦਾਂ ਆਉਂਦਾ। ਐ ਐਦਾਂ ਦੇ ਮੌਸਮ 'ਚ ਜ਼ਿਆਦਾ ਆਉਂਦਾ ਨਜ਼ਾਰਾ ਹਨਾ।
ਵਿਊ ਚੈੱਕ ਕਰਾ ਵਿਊ।
ਵਿਊ ਤੇ ਮੈਂ ਵਿਖਾਤਾ ਅੱਗੇ, ਦੋ ਵਾਰਾਂ ਵਿਊ ਵਿਖਾਤਾ ਵਾ।
ਚਾਹ ਪੀ ਲਾ ਜਾ।
ਸਾਲਾ ਗਲਾਸ ਨਹੀਂ ਲੈ ਕੇ ਆਓ, ਤੁਹਾਡੀ ਭਲੀ ਹੋ ਜੇ।
ਡਿਸਪੋਜ਼ਲ
ਗਲਾਸ ਵੀ ਲੈ ਗਿਆ ਵੀਰ, ਲੈ ਸੁਣਾ ਓਏ, ਏਦਾਂ ਨਾ ਕੱਢਿਆ ਕਰੋ ਗਲਾਸ ਓਏ।
ਆ ਪਹਿਲਾਂ ਧੋਲਾ। ਉਹ ਬੋਤਲ ਧੋ ਵੇਲਾ ਸਾਰਾ।
ਇਹ ਝਟਕੇ ਮਰਾਉਂਦਾ ਈ ਉਹ। ਬੋਤਲ ਧੋਲਾ। ਇਹ ਗੰਦੀ ਕਿੱਥੋਂ ਕਰ ਲਿਆ ਵਾ?
ਉਹਦੇ ਡੇ ਪੀ ਵਾਲੀ।
ਕਿੱਦਾਂ ਹੱਥ 'ਚ ਛੁੱਟ ਗਈ ਨਹੀਂ ਆ, ਇਹੋ ਚੱਕਰ ਪੈਂਦਾ।
ਯੈਸ ਯੈਸ।
ਉਹ
ਖੇਤ ਆਪਣੇ ਵਿਖਾਤੇ, ਝੋਨਾ ਤੁਰ ਪਿਆ।
ਝੋਨਾ ਤੁਰ ਪਿਆ, ਦੋ ਦੋ ਬੂਟੇ ਹੋ ਗਏ ਆ। ਇਹ ਤੇ ਵਿਖਾਤਾ ਵਾ, ਦੋ ਦੋ ਬੂਟੇ ਹੋ ਗਏ ਮਿੱਤਰੋ।
ਦੋ ਦੋ ਹੋ ਗਏ।
ਆਹ ਮੌਸਮ
ਇਹਨਾਂ ਵੀ ਜਦੋਂ ਜਾਲਿਆਂ ਤੇ ਆ ਗਿਆ ਝੋਨਾ ਨਾ, ਉਦੋਂ ਨਾਲੇ ਤੇ ਇੱਕ ਮੌਸਮ ਦਾ ਫਰਕ ਪੈ ਜਾਣਾ ਵਾ, ਨਾਲੇ ਇਹਨਾਂ ਵੀ ਬੰਦੇ ਨੂੰ ਇਹ ਹੋਣ ਪੈਂਦਾ ਵੀ ਹਾਂ ਸਿਆਲ ਜਿਹਾ ਆਉਣ ਲੱਗਾ, ਥੋੜਾ ਜਿਹਾ ਮਜ਼ਾ ਜਿਹਾ ਆਉਣ ਪੈਂਦਾ ਵਾ।
ਹਾਂ ਹਾਂ।
ਗਰਮੀਆਂ 'ਚ ਯਾਰ ਥੋੜਾ ਔਖਾ ਹੋ ਜਾਂਦਾ। ਮੈਨੂੰ ਤੇ ਇੱਕ ਗੱਲ ਆ, ਮੈਂ ਗਾਇਸ ਤੁਹਾਨੂੰ ਦੱਸਾਂ ਨਾ, ਮੈਨੂੰ ਮੀਡੀਅਮ ਮੌਸਮ ਜ਼ਿਆਦਾ ਪਸੰਦ ਆ, ਨਾ ਜ਼ਿਆਦਾ ਠੰਡ ਹੋਵੇ ਤੇ ਨਾ ਜ਼ਿਆਦਾ ਗਰਮੀ। ਨਜ਼ਾਰਾ ਫੇਰ ਹੀ ਆਉਂਦਾ ਨਾ। ਕੋਈ ਵੀ ਕੰਮ ਕਰਨਾ ਹੋਵੇ ਜਾਂ ਆਪਾਂ ਵੀਡੀਓ ਸ਼ੂਟ ਕਰਨੀ ਹੋਵੇ, ਫਿਰ ਵੀ ਉਸੇ ਮੌਸਮ 'ਚ ਵਧੀਆ ਆਉਂਦੀ ਆ। ਹੈਗੀ ਨਾ ਗੱਲ?
ਕੋਈ ਨਹੀਂ ਧਾਨੀਆਂ ਵਾ ਥੋੜੀ।
ਹੁਣੇ ਪਾ ਦੇਣੀ ਚਾਹ ਹੈਂ?
ਆਹੋ, ਕਦੋਂ ਪਾਈਏ ਦੱਸ?
ਕਦੋਂ ਪਈ?
ਚੱਲ ਪਾ ਦੇ ਭਰਾਵਾ। ਆਵੇ ਆਪਣਾ ਕਾਲੂ ਸੇਠ ਵੀ ਲੱਗਾ ਹੁਣ,
ਹੱਥ ਤੇ ਨਾ ਪਾਈ।
ਇਹਨੇ ਹੱਥ ਤੇ ਪਾ ਦੇਣੀ ਆ।
ਹੱਥ ਤੇ ਨਹੀਂ ਪੈਂਦੀ, ਟੈਨਸ਼ਨ ਨਹੀਂ ਲੈਣੀ।
ਉਹ
ਆ ਵੇਖ ਲਾ, ਉਹ ਗੱਲ ਕਰਤੀ ਨਾ। ਲੈ ਵੀ ਮਿੱਤਰੋ, ਆ ਜਾਓ ਤੁਹਾਨੂੰ,
ਉਹ ਰੱਖ ਲਾ, ਇੱਕ ਬੰਦੇ ਨੇ ਹੋਰ ਆ।
ਆ ਜਾਓ ਆ ਜਾਓ ਤੁਹਾਨੂੰ ਵੀ ਪਈਏ ਚਾਹ ਨਾਲ।
ਆਵੇ ਆਪਾਂ ਏਦਾਂ ਪੀ ਲੈਣੀ ਆ।
ਤੇ ਆਪਾਂ ਤੇ ਲੱਗੇ ਪੀਣ। ਫੜਾ ਕੋਈ ਗਲਾਸੀ, ਸੈਂਟਰ ਵਾਲੀ ਚੁੱਕ ਲਾ ਫਿਰ।
ਹੂੰ
ਚੱਲ ਫੜਾ ਦੇ।
ਪਾਣੀ ਪੀ ਲਾ।
ਲੈ ਵੀ ਵੇਖੋ ਨਜ਼ਾਰਾ,
ਕੰਮ ਚਾਹ ਚਾਹੀਏ ਪਿਆ।
ਕੰਮ ਤੇ ਪੂਰਾ ਚਾਉ ਚਾਈ ਹੋਇਆ ਪਿਆ ਵਾ। ਇੱਕ ਡਿਸਪੋਜ਼ਲ ਗਲਾਸ ਵੇਖ ਤੈਂ, ਸਵੀਟ ਡੇ, ਆਏ ਹਾਏ।
ਕਿੱਦਾਂ ਸੋਹਣਿਆ, ਕੀ ਹਾਲ ਚਾਲ?
ਠੀਕ ਆ, ਤੁਸੀਂ ਦੱਸੋ। ਆ ਆਪਣਾ ਆ ਗਿਆ ਕਾਲੂ ਸੇਠ।
ਕੀ ਹਾਲ ਚਾਲ ਗਾਇਸ?
ਇਟਲੀ ਤੋਂ ਸੱਦਿਆ ਸਪੈਸ਼ਲ।
ਹਾਂ, ਸਪੈਸ਼ਲ ਵਲੋਗ ਦੇ ਵਿੱਚ ਲਿਆਉਣ ਨੂੰ।
ਹੂੰ
ਹਾਂ
ਪਰ ਇਟਲੀ ਵਾਲਾ ਕੱਛਾ ਨਹੀਂ ਲਾਇਆ ਅਜੇ ਤੱਕ।
ਕੱਛਾ ਕਿਉਂ ਨਹੀਂ ਲਾਇਆ ਇਟਲੀ ਵਾਲਾ? ਇਹ ਕੀ ਚੱਕਰ ਪੈ ਗਿਆ ਵਾ?
ਨਾਂ ਵੀ ਲਿਖਾਇਆ ਹੋਇਆ ਪੇਂਟ ਦਾ।
ਜੱਬੋਵਾਲ, ਜੱਬੋਵਾਲ
ਐ ਐਨੂੰ ਕਰੀ ਵਿਖਾਈ। ਹਾਂ, ਸਪੈਸ਼ਲ ਸਪੈਸ਼ਲ ਤਿਆਰ ਕਰਾਇਆ ਵੀਰ ਨੇ ਪੈਲੀਆਂ ਵਾਸਤੇ।
ਸਪੈਸ਼ਲ ਤਿਆਰ ਕਰਾਇਆ, ਸਪੈਸ਼ਲ ਪੈਲੀਆਂ ਵਾਸਤੇ।
ਆ ਵੇਖ ਲਓ ਜੱਬੋਵਾਲ।
ਦੀ ਬੇਇੱਜ਼ਤੀ ਕਰਾਉਣ ਡਿਆ।
ਹਾਂ, ਜੱਬੋਵਾਲ ਲਿਖਿਆ ਪਿੰਡ ਦਾ ਨਾਂ, ਸਾਡੇ ਪਿੰਡ ਦਾ ਨਾਂ ਜੱਬੋਵਾਲ ਆ।
ਹੂੰ
ਆ ਵੇਖ ਲਓ ਵੀਰ ਨੇ ਕੱਛੇ ਤੇ ਲਿਖਾ ਦਿੱਤਾ।
ਇਹ ਦੱਸਿਓ ਤੁਹਾਨੂੰ ਵਧੀਆ ਲੱਗਾ?
ਆਹੋ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਆਹ ਵੇਖਿਓ ਕੱਛਾ ਜਿੱਦਾਂ ਪਿੰਡ ਦਾ ਨਾਂ ਲਿਖਾ ਕੇ ਵੀਰ ਨੇ ਪਾਇਆ ਵਾ, ਤੇ ਕਿੱਦਾਂ ਦਾ ਲੱਗਾ ਤੁਹਾਨੂੰ?
ਹੂੰ ਹੂੰ
ਬਹੁਤ ਵਧੀਆ ਲੱਗਣ ਡਿਆ ਜੱਬੋਵਾਲ ਨੂੰ ਪੈਲੀਆਂ ਚ।
ਹੈਂ
ਉਹ ਵੇ ਵੇਲਾ
ਲੈ, ਏਦਾਂ ਨਹੀਂ ਕਹਿਣਾ।
ਪੰਜਾਬ ਮਗਰ ਨਕਸ਼ਾ,
ਏਦਾਂ ਨਹੀਂ ਕਹਿਣਾ।
ਹਾਂ, ਪੰਜਾਬ ਵੇਖ ਲਓ ਸਾਰੇ।
ਨਕਸ਼ਾ ਵੀ ਦਿਖਾਓ, ਨਕਸ਼ਾ, ਨਕਸ਼ਾ ਦਿਖਾਓ ਮਗਰਲੇ ਬੰਨੇ ਸ਼ਰਟ ਤੇ ਤੁਹਾਨੂੰ।
ਹਾਂ, ਬੈਕ ਘੁੰਮੀ ਮਾੜਾ ਆ। ਆਹ ਵੇਖ ਲਓ ਨਕਸ਼ਾ, ਪੰਜਾਬ ਦਾ ਨਕਸ਼ਾ।
ਪੰਜਾਬ।
ਬੈਕ।
ਪਰ ਪੂਰੀ ਐਂਡ ਕਰਾਉਣ ਡਿਆ ਵੀਰ ਮੇਰਾ।
ਮੱਤ ਵੱਜਣ ਦੀ ਪੰਜਾਬ ਦੀ, ਪਰ ਮੱਤ ਵੱਜਣ ਦੀ ਪੰਜਾਬ ਦੀ ਪੂਰੀ ਝੋਨੇ 'ਚ।
ਨਹੀਂ ਨਹੀਂ, ਏਦਾਂ ਨਹੀਂ। ਉਹ ਝੋਨੇ ਦੀ ਗੱਲ ਹੋ ਰਹੀ ਹੈ, ਕੰਮਕਾਰ ਤੇ ਬੰਦੇ ਨੂੰ ਕਰਨਾ ਹੀ ਪੈਂਦਾ, ਫੇਰ ਹੀ ਗੱਲ ਬਣਦੀ ਆ।
ਹੂੰ
ਪਰ ਇੱਕ ਗੱਲ ਹੈ, ਜਿੱਦਾਂ ਤੂੰ ਲਿਖਾਇਆ ਨਾ ਸਾਰਾ ਕੁਝ ਟੀ-ਸ਼ਰਟ ਤੇ, ਇਹ ਯੈਸ ਕਰਾਤੀ ਇਹਨੇ, ਹਨਾ।
ਯੈਸ ਯੈਸ,
ਹੂੰ
ਲਓ ਵੀ ਮਿੱਤਰੋ, ਲਓ ਚਾਹ ਦਾ ਸਵਾਦ। ਮੈਂ ਤੇ ਲੈਣ ਲੱਗਾ, ਤੁਸੀਂ ਵੀ ਫੜ ਲਓ ਕੱਪ ਕੱਪ ਹੋਰ ਤੇ ਪੀਓ ਤੁਸੀਂ ਵੀ ਨਾਲ ਮੇਰੇ। ਚਾਹ ਇਹਨਾਂ ਵੀ ਬੜੀ ਸਵਾਦ ਬਣਾ ਕੇ ਲਿਆਂਦੀ ਤੂੰ, ਹੈਂ ਹੈਪੀ? ਨਜ਼ਾਰਾ ਆ ਗਿਆ ਉਦਾਂ ਚਾਹ ਪੀਣ ਦਾ।
ਓਕੇ ਰਿਪੋਰਟ ਹੋਈ ਪਈ ਚਾਹ ਦੀ ਤੇ
ਯੈਸ ਹੋਈ ਪਈ ਪੂਰੀ ਇਸ ਵਕਤ।
ਪੂਰੀ।
ਆਹ ਵੇਖ ਲਓ ਮਿੱਤਰੋ, ਕੰਮ ਪੂਰਾ ਕਾਇਮ ਆ, ਨਜ਼ਾਰੇ ਲੁੱਟਣ ਡੇ ਆ। ਬਾਅਦ ਵਿੱਚ ਆਹ ਵੇਖ ਲਓ, ਸਿੱਧਾ ਹੀ
ਇੱਧਰ ਇੱਕ ਡੋਲੂ ਨੂੰ ਮੂੰਹ ਲਾਇਆ, ਇੱਧਰ
sweet ਸਵੀਟ.
ਡੋਲੂ। ਇਹ ਹੁੰਦੇ ਜੱਟਾਂ ਦੇ ਕੰਮ, ਹੈਂ।
ਕੱਪ ਥੁੜ ਗਿਆ ਸੀ ਇੱਕ ਵਾਰ।
ਕੱਪ ਥੁੜ ਗਿਆ। ਗੱਲ ਭਲਾ ਕੀ ਆ, ਇਹਨਾਂ ਨੂੰ ਇਹ ਵੀਰ ਨੂੰ ਪਤਾ ਨਹੀਂ ਵੀ ਮੈਂ ਆਉਣਾ ਵਾ, ਤੇ ਹੁਣ ਮੈਂ ਆ ਚੁੱਕਾ ਵਾਂ। ਵੀ ਗੱਲ ਇਹ ਆ ਵੀ ਇਹਨੇ ਲਿਆਂਦੇ ਸੀ ਤਿੰਨ ਗਲਾਸ ਤੇ ਇੱਕ ਗਲਾਸ ਥੁੜ ਗਿਆ, ਤੇ ਵੀਰ ਨੇ ਲਾ ਲਿਆ ਡੋਲੂ ਨੂੰ ਮੂੰਹ।
ਯੈਸ.
ਇਹ ਹੁੰਦਾ ਪਿਆਰ।
ਹੂੰ
ਵੇਖ ਲਓ, ਮੈਨੂੰ ਕੱਪ ਦੇਤਾ ਤੇ ਆਪ ਡੋਲੂ ਨੂੰ ਮੂੰਹ ਲਾ ਲਿਆ ਉਹਨੇ। ਚੱਲੇ ਆ ਘਰ ਨੂੰ, ਮਤਲਬ ਆਪਣੇ ਘਰ ਨਹੀਂ ਚੱਲਿਆ ਮੈਂ, ਕਾਲੂ ਸੇਠ ਦੇ ਘਰ ਚੱਲੇ ਆ ਤੇ ਉੱਥੇ ਜਾ ਕੇ ਲਾਉਣੇ ਆ ਰਗੜਾ, ਤੇ ਆਜੋ ਵਿਖਾਉਣੇ ਤੁਹਾਨੂੰ ਉੱਥੋਂ ਦਾ ਕੀ ਬਣਦਾ। ਨਾ ਦੇ ਹੀ ਨਹੀਂ ਆ ਰੇਸਾਂ। ਬਸ ਬਸ। ਲੈ ਵੀ ਮਿੱਤਰੋ, ਵੀਰ ਕਰਾਈ ਜਾਂਦਾ ਜੀ ਆਫ ਰਾਈਡਿੰਗ। ਕੀ ਬਣਾਤਾ ਇਹ ਗੁਰੂ। ਇੱਥੇ ਇੱਥੇ ਜਿੱਥੇ ਜਿੱਥੇ ਤੂੰ ਟਾਇਰ ਫੇਰਿਆ ਨਾ, ਇੱਥੇ ਤੇ ਪੱਠੇ ਥੋੜੀ ਉੱਗਣੇ ਹੁਣ।
ਪੱਠੇ ਵਾਦੇ ਨਹੀਂ ਆਪਾਂ ਹੁਣ ਵੀ ਵਾਦੇ ਨੇ ਵਰਤਨ ਹੁੰਦੇ ਤੇ ਜਿਹੜੇ ਵੱਡੇ
ਹੈਂ, ਲੱਦੀਏ ਫਿਰ ਮੋਟਰਸਾਈਕਲ ਤੇ ਲੱਦ ਲਈਏ।
ਲੱਤ ਨਹੀਂ ਆ ਲੈਣ ਗਾੜੀ ਹੋਇਆ।
ਬਾਇਆ ਤੈਨ
ਬਹਿਰਾ ਬਹਿਰਾ
ਬਾ
ਬਹਿਰਾ ਓਏ,
ਆ ਇੱਧਰ ਲੱਦ,
ਓ ਬਾ, ਛਾਲ ਮਾਰ ਕੇ ਬਾ, ਛਾਲ ਮਾਰ ਕੇ।
ਥੱਲੇ ਆ ਕੇ।
ਹਾਂ, ਪਰ ਇਹਨੂੰ ਪਾ ਰੱਖ
ਇੱਧਰ ਨੂੰ ਤਾਂ ਇੱਧਰ ਨੂੰ ਰੱਖ।
ਜਾਂਦੀਆਂ ਨੂੰ ਬਾਬਾ ਫੋਨ ਪਾ ਰੱਖ।
ਲੈ ਵੀ ਮਿੱਤਰੋ, ਓਏ ਮੈਨੂੰ ਨਹੀਂ ਲੱਗਦਾ ਤੁਹਾਡੇ ਕੋਲ ਉੱਥੇ ਤੱਕ ਪਹੁੰਚਿਆ ਜਾਣਾ।
ਅੱਗੇ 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 ਕਲਿੱਪ
ਜੱਗਾ ਬਹੁਤ ਥੱਕਿਆ ਵੇਖੀ ਹਣ।
ਰੁਕ ਜਾ ਰੁਕ ਜਾ ਰੁਕ ਜਾ,
ਚੱਲ ਜੱਗਾ।
ਚੱਲ
ਓ
ਤੇਰੀ
ਭਾਰ ਇਹਨੇ ਇੱਕ ਬੰਨੇ ਪਾ ਏਦਾਂ ਖੜੇ ਕਰਦੇ ਏਦਾਂ ਹੀ। ਮੋਟਰਸਾਈਕਲ ਖੜਾ ਕਰਾ ਵੀ, ਮੋਟਰਸਾਈਕਲ ਹੀ ਪੱਠੇ ਕਰਾ, ਮੋਟਰਸਾਈਕਲ ਖੜਾ ਕਰ ਦੇਣਾ ਮੈਂ।
ਬਾਹਰ ਇੱਕ ਪਾਸੇ ਵਾਸਤਾ। ਹੈਪੀ ਚਕਾ ਓਏ।
ਉਹਨੇ ਚੁੱਕਦਾ ਲੈ ਮੈਂ ਚਲਾਉਣਾ ਵੀ।
ਲੰਮੇ ਬਾਤ
ਓ ਇਹਨੂੰ ਬਾਹਰ ਕੱਢ। ਚੱਲ ਸੈਫੀ, ਇਹਨੂੰ ਬੰਨ ਦਿਆ ਕਰ ਨਾ।
ਜਾਗਾ ਗੁਰੂਆ, ਤੁਸੀਂ ਤਾਂ ਟੀਚਰ ਕਰਾਈ ਜਾਂਦੇ ਜੇ।
ਹਾਂ ਨਾ ਪਾਣੀ ਹੈ।
ਕਲੋਲ ਹੋ ਗਈ ਪੂਰੀ।
ਇਹ ਨਾ ਪਾਣੀ।
ਨਹੀਂ ਨਹੀਂ, ਇਹ ਤੇ ਆਉਣ ਵਾਲੀ ਤੁਸੀਂ।
ਨਹੀਂ ਨਹੀਂ, ਇਹ ਨਾ ਪਾਣੀ।
ਚੱਲ ਓਏ ਮੋਟਰਸਾਈਕਲ ਫੜ, ਮੈਂ ਮੈਂ ਚਲਾਉਣਾ ਵਾ।
ਆਂਦਾ ਪਾਈ ਨਾ। ਵੀਰ ਮੇਰੇ, ਜੋ ਵੀ ਲਾਈਵ ਹੋਣ ਡਿਆ ਸਾਰਾ ਕੁਝ YouTube ਤੇ ਜਾਣਾ ਏ।
ਇੱਧਰ ਆ,
ਆਂਦਾ ਪਾਈ ਨਾ।
ਇੱਧਰ ਪਾਣੀ ਦਾ ਪਾਣੀ ਦਾ ਪਾਉਣ ਦੇ
ਪਾਣੀ ਨਾ ਵੱਧਣਾ ਪੈਣ ਡਿਆ।
ਚੱਕ ਕਰ, ਪਾਣੀ ਦਾ ਪੱਧਰ।
ਕਿੱਟ ਚੰਗੀ ਕਰਾਉਣ ਦੇ ਹੀ ਏਦਾਂ। ਅਨਮੋਲ ਭਾਜੀ ਪਾਣੀ ਦਾ
ਹਾਂ ਪੁੱਤ, ਸੈਫੀ ਸੈਫੀ
ਇੱਥੋਂ ਫੜ ਸਾਹਮਣੇ
ਭਾਰੇ ਆ, ਵਿਚਕਾਰੋਂ ਭਾਰੇ ਆ।
ਪੁੱਤ,
ਚੁੱਕ ਯਾਰ ਕਿੰਨੇ
ਵਿਚਕਾਰੋਂ ਹੱਥ ਰੱਖਣਾ ਪੈਣਾ ਵਾ।
ਇਹ ਆਪਣਾ ਹੈ ਸਵੀਟ ਡੋਗ।
ਬਾਬਾ ਇੱਧਰ ਕਰ।
ਚਾਰ ਪਾਈ ਹੱਥ। ਉਹ ਤੂੰ ਮੋਟਰਸਾਈਕਲ ਤੇ ਹੱਥ ਰੱਖੀ ਥੋੜਾ।
ਹਾਂ ਰੱਖਦਾ ਮੈਂ, ਰੁਕ ਜਾ। ਚੱਲ ਆਉਣ ਦੇ, ਰੱਖੋ। ਹਾਂ ਹੈਪੀ ਨਹੀਂ ਚਲਾਉਂਦੇ ਯਾਰ।
ਖੜੇ ਆ, ਮੈਂ ਚਲਾਉਣਾ ਵਾ।
ਕੱਲ ਕੱਲ ਤੂੰ ਮਗਰ ਬਹਿ।
ਤੂੰ ਮਗਰੋਂ ਤੋੜਨੀ, ਮੈਂ ਮੋਟਰਸਾਈਕਲ ਚਲਾਉਣਾ। ਛੋੜ ਲੈ।
ਖਲੋ ਯਾਰ, ਇਹ ਸਟਾਰਟ ਬਣਿਆ ਇਹ।
ਚੱਲ ਲੈ ਵੀ ਮਿੱਤਰੋ, ਦੋਰੇ ਆ ਟਰਾਈ ਕਰਨ ਲੱਗੇ ਤੇ ਜਾਣ ਦੇ। ਚੱਲ ਜਾਣ ਦੇ, ਚੱਲ
ਬਹਿ ਤੇ ਸਹੀ ਨਹੀਂ ਜਾਣਾ।
ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਲਾਗੇ। ਲੈ ਵੀ ਮਿੱਤਰੋ, ਚੱਲ ਗਏ ਜੇ ਵੀਰ ਹੁਣੀ, ਪਰ ਇੱਕ ਗੱਲ ਹੈ, ਦੋਵੇਂ ਪਾਸੇ ਪੱਠੇ ਥਾਂ ਹੀ ਲੱਗਣ ਡੇ ਆ।
ਨਾ ਉਹ
ਓਏ ਹੋਏ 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 ਹੋਏ, ਗੁਰੂਆ ਇੱਥੇ ਜ਼ਿਆਦਾ ਕੰਮ ਖਰਾਬ ਹੈ, ਜ਼ਿਆਦਾ ਤਿਲਕਣ ਆ ਨਾ। ਮਹਾ ਜਾਂਦੇ ਵੇਲਾ ਮੋਟਰਸਾਈਕਲ ਸਾਰੇ ਪੱਠੇ ਰਗੜਦੇ ਥੱਲੇ ਇਹਨਾਂ।
ਫਟੇ ਵੇ ਕਿੱਥੇ ਰੱਖਿਆ?
ਪੱਠੇ ਵੇ ਓਏ, ਪੱਠੇ ਵੇਖੋ, ਜਲੂਸ ਕੱਢ ਕੇ ਰੱਖਤਾ ਪੱਠਿਆਂ ਦਾ ਨਾ। ਨਾਲੇ ਆ ਵੇਲੋ ਤੱਪੜ ਗਾਈ ਦੇ ਨਾਲ ਸਾਰਾ ਛਿੱਲ ਕੇ ਰੱਖਤਾ ਜੇ, ਖਰਾਬ ਹੋ ਜਾਣਾ ਤੱਪੜ, ਹੁਣ ਕੋਈ ਕੰਮ ਦਾ ਨਹੀਂ ਰਹਿਣਾ ਇਹ। ਕੰਮ ਗਲਤ ਆ ਪਰ।
ਇੱਥੇ ਲਾ ਦੀ।
ਲਾ ਦੇ ਲਾ ਦੇ ਇੱਥੇ ਲਾ ਦੇ, ਲਾ ਦੇ ਇੱਥੇ ਰੋਕ ਦੇ, ਕਰਦੇ ਬੰਦ। ਤੇ ਆ ਜਾਓ ਮਿੱਤਰ ਹੁਣ ਅੰਦਰ। ਫੜਾ ਦੇ ਚਾਬੀ ਮੈਨੂੰ। ਪੂਰੀ ਗੱਲਬਾਤ ਬਣਾਤੀ ਉਦਾਂ ਇਹਨਾਂ ਹਨਾ। ਚੱਲ ਵੀ ਹਾਂਜੀ, ਲਓ ਵੀ ਮਿੱਤਰੋ ਆ ਚੁੱਕੇ ਆਪਾਂ ਅੰਦਰ ਤੇ ਲਾਉਣ ਲੱਗੇ ਰਗੜਾ।
ਲਾਕੀ ਆਪਣੀ ਤਰੀਕ ਕਿੱਥੋਂ ਹੋਈ?
ਤੇ ਆਓ ਤੁਹਾਨੂੰ ਵਿਖਾਈਏ। ਆ ਵੀਰ ਬਹਿ ਗਿਆ ਜੇ ਆਪਣੀ ਪਦਵੀ ਦੇ ਰਗੜਾ ਲਾਉਣ ਲਈ।
ਪੂਰੀ ਓਕੇ ਰਿਪੋਰਟ ਕਰਾਉਣੀ ਆ ਆਪਾਂ ਰਗੜੇ ਦੀ, ਠੀਕ ਹੈ?
ਹੈਂ
ਘੰਟਾ ਡੇਢ ਘੰਟਾ ਰਗੜਨਾ ਪੂਰਾ।
ਹਾਂ, ਘੰਟਾ ਡੇਢ ਘੰਟਾ ਵੀਰ ਮੇਰੇ ਲੱਗ ਜਾਣਾ ਵਾ ਰਗੜਨ ਤੇ।
ਹਾਂਜੀ।
ਪਰ ਇਹਨਾਂ ਵੀ ਜੇ ਘੰਟਾ ਡੇਢ ਘੰਟਾ ਲਾਵਾਂਗੇ ਨਾ ਤੇ ਸਵਾਦ ਪੂਰਾ ਬਣੂਗਾ। ਤੇ ਇੱਕ ਆਪਾਂ ਮਟੀਰੀਅਲ ਵਿੱਚ ਭਸਮਾ ਪੂਰੀ ਦਈਏ ਹੋਰ ਓਏ, ਬਾਕੀ ਮਟੀਰੀਅਲ ਪਾ ਦਈਏ।
ਨਜ਼ਾਰਾ। ਬਦਾਮ ਬਦੂਮ ਬਦਾਮ ਬਦੂਮ ਪਾਓ ਤੇ
ਲੈ ਵੀ ਮਿੱਤਰੋ ਪਾ ਪਾ ਦਈਏ ਸਾਰਾ ਹੀ।
ਖਲੋਇਆ ਜੇ ਆ ਰਗੜ ਲਈਏ ਖਸ ਖਸ।
ਚੱਲ ਰਗੜ ਲਾ ਇਹਨੂੰ, ਰਗੜ ਲਾ। ਇਹ ਤੇ ਵੀਰ ਹੱਥ ਹੀ ਜੋੜੀ ਜਾਂਦਾ, ਕੀ ਚੱਕਰ ਪੈ ਗਿਆ ਐਸਾ?
ਮੈਂ ਸਤਿ ਸ਼੍ਰੀ ਅਕਾਲ ਜੀ।
ਹੈਂ? ਸਤਿ ਸ਼੍ਰੀ ਅਕਾਲ ਬੁਲਾ ਦਈਏ ਵਲੋਗ ਵਾਲਿਆਂ ਨੂੰ।
ਬਦਾਮ ਕੁੱਟਦੇ ਚੱਜ ਨਾਲ।
ਕੁੱਟਣ ਨਹੀਂ ਡਿਆ ਭਰਾਵਾ, ਮੈਨੂੰ ਇਹ ਆ ਵੀ ਬਾਹਰ ਨਾ ਨਾ ਆਏ ਨਾ, ਜੇ ਮੈਂ ਜ਼ਿਆਦਾ ਖਿੱਚ ਕੇ ਮਾਰੂੰਗਾ ਤੇ ਸਾਰਾ ਕੁਝ ਬਾਹਰ ਆ ਜਾਣਾ।
ਨਹੀਂ ਨਹੀਂ।
ਗਾਈਜ਼ ਉਹ ਵੇਖੋ ਇੱਕ ਇੰਸਟਾਗ੍ਰਾਮ ਤੇ ਨਹੀਂ ਵਾਇਰਲ ਜਿਹਾ ਆਇਆ, ਵੇਖਿਆ ਪਤਾ ਓਏ, ਜਿਹੜਾ ਇਦਾਂ ਇਦਾਂ ਸਿਰ ਹਿਲਾਉਂਦਾ ਹੁੰਦਾ, ਇਦਾਂ ਇਦਾਂ ਕਰਦਾ ਹੁੰਦਾ, ਕਿੱਦਾਂ ਕਰਦਾ ਹੁੰਦਾ ਉਹ, ਪਤਾ ਤੁਹਾਨੂੰ?
ਇਦਾਂ ਇਦਾਂ ਹੀ।
ਹੈਂ ਦੱਸੋ ਵੀਰ, ਪਾਈਏ ਪਾਣੀ ਕਿ ਰਹਿਣ ਦੀਏ?
ਪੌਣੇ ਪਾਉਣੇ ਪੌਣੇ ਪਾਉਣੇ।
ਇਹ ਵੀਰ ਨੂੰ ਬੜੀ ਨੌਲੇਜ ਆ ਗਾਈਜ਼ ਇਹ।
ਇਹ ਵੀਰਾਂ ਦਾ ਤੁਸੀਂ ਪਰੇ ਹੋਇਓ, ਮੈਂ ਇਕੱਲਾ ਹੀ ਰਗੜਾ ਲਾ ਦਿੰਦਾ।
ਹਾਂ, ਸਾਨੂੰ ਤੇ ਲਾਗੇ ਭਾਉਣ ਨਹੀਂ ਡਿਆ, ਪਰ ਅਸੀਂ ਆਖਿਆ ਵੀ ਆਪਣੀ YouTube family ਨੂੰ ਵਿਖਾ ਦਈਏ ਵੀ ਕਿੱਦਾਂ ਰਗੜਾ ਲੱਗਦਾ ਵਾ। ਪਰ ਇਹ ਵੀਰ ਆਂਦਾ ਸੀ ਨਹੀਂ ਮੈਂ ਇਕੱਲੇ ਨੇ ਲਾਉਣਾ ਰਗੜਾ।
ਇਹ ਕਹਿੰਦਾ ਵੀ YouTube family ਨੂੰ ਪਤਾ ਨਾ ਲੱਗ ਜੇ ਕਿੱਦਾਂ ਲੱਗਦਾ।
ਹਾਂ, ਪਰ ਅਸੀਂ ਆਖਿਆ ਨਹੀਂ, ਅਸੀਂ ਵਿਖਾ ਕੇ ਛੱਡਣਾ ਵੀ ਰਗੜਾ ਲਾਈਦਾ ਕਿੱਦਾਂ। ਬਹੁਤ ਜ਼ਿਆਦਾ ਸਮਗਰੀ ਵਿੱਚ ਪਾਤੀ ਅੱਜ ਇਹਨੇ, ਬਹੁਤ ਜ਼ਿਆਦਾ ਤੇਜ਼ ਕੰਮ ਕਰਤਾ।
ਹਾਂ।
ਖਸ ਖਸ ਜ਼ਿਆਦੀ ਪਾਈ ਪਰ ਅਸੀਂ ਅੱਜ ਵੇਖੋ ਹੁਣ ਕੀ ਬਣਦਾ ਆ। ਪਰ ਇਹਨੇ ਜਿਹੜੀਆਂ ਕਾਲੀਆਂ ਮਿਰਚਾਂ ਪਾਈਆਂ ਨਾ, ਉਹ ਪਹਿਲਾਂ ਵੀ ਹੈਗੀਆਂ ਸੀ, ਦੋਵਾਂ ਪੈਕਟਾਂ ਦੇ ਵਿੱਚ ਸਮਾਨ ਸੀ ਤੇ ਇੱਕ ਮੈਂ ਲਿਆਂਦਾ ਸੀ ਸਮਾਨ ਘਰੋਂ ਤੇ ਇੱਕ ਇਹ ਬਾਅਦ ਵਿੱਚ ਵੀਰ ਲੈ ਕੇ ਆਏ ਸੀ। ਤੇ ਇਹਨਾਂ ਦੋ ਚੇਤਾ ਸਾਨੂੰ ਭੁੱਲ ਗਿਆ ਵੀ ਇਹਨੇ ਦੋਵਾਂ ਵਾਲਾ ਪਾਤਾ ਸਮਾਨ, ਪਹਿਲਾਂ ਇਹਨੇ ਪਾਤਾ ਸਮਾਨ, ਫਿਰ ਅਸੀਂ ਲਿਆਣ ਕੇ ਪਾਤਾ। ਤੇ ਵੇਖੋ ਹੁਣ ਮਿਰਚਾਂ ਦਾ ਕੀ ਟੇਸਟ ਹੁੰਦਾ, ਸਾਨੂੰ ਲੱਗਦਾ ਵੀ ਬਹੁਤ ਜ਼ਿਆਦੀਆਂ ਤੇਜ਼ ਹੋ ਜਾਣੀਆਂ ਹਨਾ। ਪਰ ਇੱਕ ਗੱਲ ਆ, ਜਿਹੜੇ ਵੀਰ ਹੈ ਨਾ ਕਾਲੂ ਸ਼ਾਹ ਆਪਣਾ ਸੇਠ, ਇਹਨੂੰ ਜ਼ਿਆਦੀਆਂ ਪਸੰਦ ਆ ਤੇਜ਼ ਮਿਰਚਾਂ।
ਓਕੇ ਰਿਪੋਰਟ ਆਊਗੀ। ਹਾਂਜੀ ਭਾਜੀ।
ਪਰ
ਵੇਖਿਓ ਤੁਹਾਡੇ ਗਲੇ ਸਾਫ਼ ਹੋਣਗੇ, YouTube ਵਾਲੇ ਯੈਸ ਕਰਾਇਆ ਕਰਨਗੇ। ਨਹੀਂ
ਕਿਆ ਬੋਲਣ ਦੀ ਸ਼ਕਤੀ ਆਊ ਤੁਹਾਡੇ 'ਚ, ਐ ਗਲੇ ਕਲੀਅਰ ਕਰ ਦੇਣੇ ਵੀਰਾਂ ਦਾ। ਪਰ ਇੱਕ ਗੱਲ ਆ, ਤੇਜ਼ ਬਹੁਤ ਜ਼ਿਆਦਾ ਹੋਊਗਾ ਅੱਜ, ਤੇ ਬਾਕੀ ਤੁਹਾਨੂੰ ਪੀ ਕੇ ਆਪਾਂ ਦੱਸਦੇ ਆ ਕਿੱਦਾਂ ਦਾ ਬਣਿਆ ਵਾ। ਗਾਈਜ਼ ਉਹ ਗੱਲ ਹੋ ਗਈ, ਮਿਰਚਾਂ ਬਹੁਤ ਜ਼ਿਆਦੀਆਂ ਪਾਈਆਂ ਇਹਨਾਂ ਵਿੱਚ, ਪੀਤਾ ਨਹੀਂ ਜਾਣ ਡਿਆ ਹੁਣ। ਲਓ ਵੀ ਮਿੱਤਰੋ, ਆ ਚੁੱਕੇ ਹਾਂ ਬਾਹਰ, ਪਰ ਇੱਕ ਗੱਲ ਆ, ਨਜ਼ਾਰੇ ਨੰਦੇ ਬੜੇ ਆਉਣ ਡਏ ਓ। ਆਹ ਵੇਖ ਲਓ, ਮੁੰਡੇ ਮੁੰਡੇ ਗੁੰਮ ਜਿਹੇ ਫਿਰਦੇ ਆ।
ਆਂਦੇ ਰਗੜਾ ਆਂਦੇ ਰਗੜਾ ਪੀਣਾ, ਰਗੜਾ ਪੀਣਾ। ਇਹ ਇਹਨਾਂ ਨੇ ਦੋਵਾਂ ਨੇ ਦੋ ਦੋ ਗਲਾਸ ਪੀਤੇ ਆ ਆਹ ਮਿਰਚਾਂ ਦੇ ਕਰਕੇ, ਤੇ ਆਪਾਂ ਸਿੰਘਾਂ ਨੇ ਤਿੰਨ ਗਲਾਸ ਪੀਤੇ ਆ।
ਤਿੰਨ ਗਲਾਸ ਪੀਤੇ ਤੂੰ?
ਹਾਂਜੀ ਭਾਜੀ।
ਵੇਖ ਲਾ ਗੁਰੂਆ, ਉਦਾਂ ਇੱਕ ਗੱਲ ਹੀ ਪੂਰਾ ਸੁੰਨ ਹੋਇਆ ਪਿਆ ਇਸ ਵਕਤ ਤੂੰ।
ਓਕੇ, ਰਿਪੋਰਟਾਂ ਪੂਰੀਆਂ ਗੱਡੀਆਂ ਲੀਆਂ ਤੇ ਜਾਣ ਡੀਆਂ, ਪੂਰੀਆਂ ਗੱਡੀਆਂ ਰੋਡਾਂ ਤੇ ਜਾਣ ਡੀਆਂ ਵਾ।
ਹੈਂ, ਯੈਸ ਹੋਈ ਪਈ ਹੈ ਨਾ। ਆਹੋ
ਕੋਈ ਅੱਗੇ ਆ ਗਿਆ ਤੇ ਲੰਘ ਜਾਣਾ, ਫਿਰ ਉਹਦੇ ਉੱਤੇ ਚੜ੍ਹ ਜਾਣੀ।
ਹਾਂ, ਟਰੇ ਟਰੇਕ ਦੀ ਛਾਵੇਂ ਹੁਣ ਬੈਠੇ ਆ, ਨੰਦੇ ਲੈਣ ਡੇ, ਪੂਰੇ ਬੁੱਲੇ ਲੁੱਟਣ ਡੇ ਆ।
ਮਿੱਠੀ ਮਿੱਠੀ ਹਵਾ ਵਗਣ ਡਈ ਆ ਤੇ ਭਿੰਡੀਆਂ ਵੀ ਆਂਦੀਆਂ ਬੰਦਾ ਮਾਰ ਤੇ ਛਡਾਊਂਗੀ ਮੈਂ।
ਹਾਂ, ਕੀ ਆਂਦੀ ਆ ਵਾ?
ਭਿੰਡੀਆਂ ਆਂਦੀਆਂ ਬੰਦਾ ਮਾਰ ਤੇ ਛਡਾਊਂਗੀ ਮੈਂ।
ਤੇ ਬੰਦਾ ਮਰ ਜਾਊਗਾ।
ਬੰਦਾ ਤੇ ਮਾਰ ਦਾਂਗੇ, ਪਰ ਭਿੰਡੀ ਹਜੇ ਲੱਗਣ ਨਹੀਂ ਡਈ, ਬੰਦਾ ਕਿੱਥੋਂ ਮਾਰਾਂਗੇ?
ਗੱਲ ਇਹ ਆ, ਆਹੋ, ਜਦੋਂ ਭਿੰਡੀ ਨਾ ਲੱਗੀ ਤੇ ਬੰਦਾ ਮਾਰ ਕੇ ਤੇ ਫਿਰ ਕੰਮ ਕਿੱਥੋਂ ਚੱਲਣਾ ਹੈ?
ਹੈਂ,
ਗੱਲ ਇਹੋ ਹੀ ਆ ਨਾ।
ਗੱਲ ਤੇ ਇਹੋ ਹੀ ਆ, ਡੇਲੀ ਦਾ ਫਿਰ ਦੋ ਹਜ਼ਾਰ ਆਈ ਜਾਣਾ ਨਾ, ਉਹ ਥਾਣੇ ਜੋਗੇ ਨਿਕਲ ਹੀ ਆਇਆ ਕਰਨੇ ਫਿਰ।
ਹਾਂ ਹਾਂ, ਇਹ ਤੇ ਗੱਲ ਹੈਗੀ ਆ। ਹਾਂ, ਇਹ ਤੇ ਗੱਲ ਹੈਗੀ ਆ।
ਆ ਵੀਰ ਕੋਈ ਦੱਸਦਾ ਨਹੀਂ, ਇਹ ਕੀੜੀਆਂ ਦੀ ਸਨੈਪ ਬਣਾਈ ਜਾਂਦਾ ਈ।
ਚੱਲ ਸਹੀ ਗੱਲ ਹੈ, ਚੱਲ ਕਰਦੇ ਇੱਕ ਨਾ ਬਾਏ ਬਾਏ ਕਰਦੇ।
ਓਕੇ ਬਾਏ, ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ।
ਹਾਂ ਹਾਂ, ਹੁਣ ਟਾਈਮ ਬਹੁਤ ਹੋ ਚੁੱਕਾ ਵਾ।
ਲਵ you, miss you.
ਚਲੋ ਠੀਕ ਆ ਗਾਈਜ਼, ਮਿਲਦੇ ਆ ਆਪਾਂ ਅਗਲੇ ਵਲੋਗ ਦੇ ਵਿੱਚ।
ਸ਼ਾਮਾਂ ਨੂੰ ਮਿਲਦੇ ਹਾਂ।
ਸੋ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ Bhinder ਵੱਲੋਂ। Bye bye.